ਦੋਸਤੋ, ਕ੍ਰਾਂਤੀਕਾਰੀ ਕਵੀ ਅਵਤਾਰ ਸਿੰਘ ਪਾਸ਼ ਨੂੰ ਯਾਦ ਕਰਦੇ ਹੋਇਆਂ ਇੱਕ ਰਚਨਾ ਤੁਹਾਡੇ ਪੇਸ਼ੇ ਖਿਦਮਤ ਕਰਨ ਲੱਗਿਆ ਹਾਂ। ਸਿਰਲੇਖ ਹੈ ਸਵੈਪੜਚੋਲ, ਕੀ ਪਾਸ਼ ਜਿਉਂਦਾ ਹੈ? ਟੰਗ ਦਿਓ ਸਲੀਬਾਂ ਤੇ ਪਿਆਲਾ ਜ਼ਹਿਰ ਦਾ ਦੇ ਕੇ, ਸੀਨਾ ਪਾੜ ਦਿਓ ਸੱਚ ਦਾ ਭਾਵੇਂ ਮਾਰ ਕੇ ਖੰਜਰ। ਵਿਚਾਰ ਮਰ ਨਹੀਂ ਸਕਦਾ, ਇਹ ਜ਼ਿੰਦਗੀ ਮੌਤ ਤੋਂ ਅੱਗੇ, ਜੋ ਲੱਖਾਂ ਸਾਲ ਜਿਉਂਦਾ ਹੈ ਲੱਖਾਂ ਹੀ ਦਿਲਾਂ ਅੰਦਰ, ਜੋ ਲੱਖਾਂ ਸਾਲ ਜਿਉਂਦਾ ਹੈ ਲੱਖਾਂ ਹੀ ਦਿਲਾਂ ਅੰਦਰ। ਸਰੀਰਾਂ ਤੋਂ ਕਿਤੇ ਵੱਡਾ ਹੁੰਦਾ ਹੈ ਵਿਚਾਰ, ਜੋ ਕਿ ਹਜ਼ਾਰਾਂ ਲੱਖਾਂ ਸਾਲਾਂ ਤੱਕ ਬ੍ਰਹਮੰਡ ਵਿੱਚ ਯਾਤਰਾ ਕਰਦਾ ਹੈ ਅਤੇ ਵਿਚਾਰਧਾਰਾ ਦੀ ਲੋ ਉਹ ਲੋ ਹੈ ਜਿਸ ਤੋਂ ਰੋਸ਼ਨੀ ਲੈ ਕੇ ਦਿਮਾਗਾਂ ਦੇ ਸੂਰਜ ਲਾਟ ਬੰਨ੍ਹਦੇ ਹਨ ਅਤੇ ਜੱਗ ਵਿੱਚ ਰੁਸ਼ਨਾਈਆਂ ਵੰਡਦੇ ਹਨ। ਗੋਲੀਆਂ ਮਾਰਿਆਂ ਜੇ ਕੋਈ ਮਰਦਾ ਹੁੰਦਾ ਤੇ ਪਾਸ਼ ਨੇ ਵੀ ਮਰ ਜਾਣਾ ਸੀ, ਪਰ ਪਾਸ਼ ਦੀ ਵਿਚਾਰਧਾਰਾ ਨਹੀਂ ਮਰੀ। ਉਹ ਅੱਜ ਵੀ ਸਾਡੇ ਕੋਲੋਂ ਚੀਖ-ਚੀਖ ਕੇ ਪੁੱਛ ਰਹੀ ਹੈ ਕਿ ਦੱਸੋ, ਤੁਹਾਡੇ ਵਿੱਚੋਂ ਪਾਸ਼ ਮਰ ਚੁੱਕਿਆ ਹੈ ਜਾਂ ਕਿਤੇ ਅੱਜ ਵੀ ਦਿਲ ਦੀ ਕਿਸੇ ਨੁੱਕਰੇ ਪਾਸ਼ ਜਿਉਂਦਾ ਹੈ? ਸਵੈਪੜਚੋਲ, ਕੀ ਪਾਸ਼ ਜਿਉਂਦਾ ਹੈ? ਜਦੋਂ ਕੋਈ ਰਾਂਝਾ ਹੀਰ ਦੇ ਖਿਆਲਾਂ ਵਿੱਚੋਂ ਬਾਹਰ ਆ ਕੇ ਚੂਰੀ ਵਿੱਚ ਪੈਣ ਵਾਲੇ ਮਿਲਾਵਟੀ ਘਿਓ ਦੇ ਵਧ ਰਹੇ ਮੁੱਲ ਅਤੇ ਘਟੀਆ ਪੱਧਰ ਦੀ ਕੁਆਲਿਟੀ ਬਾਰੇ ਸੋਚਦਾ ਹੋਇਆ ਹੋ ਰਹੀ ਲੁੱਟ-ਖਸੁੱਟ ਤੇ ਮੁਨਾਫੇ ਦੀ ਦੌੜ ਵਿੱਚ ਰੁੱਝੇ ਹੋਏ ਉਸ ਆਦਮੀ ਬਾਰੇ ਸੋਚੇਗਾ ਜੋ ਆਪਣੇ ਹੀ ਪਰਿਵਾਰ ਨੂੰ ਆਪਣੇ ਹੱਥੀਂ ਜ਼ਹਿਰ ਦੇ ਰਿਹਾ ਹੈ, ਤੇ ਹੋ ਸਕਦਾ ਹੈ ਉਸ ਵਿੱਚ ਪਾਸ਼ ਦੀ ਆਤਮਾ ਆ ਜਾਵੇ। ਜਦੋਂ ਸਕੂਲ ਨੂੰ ਜਾਂਦੀ ਬੱਚੀ ਸ਼ਾਮ ਤੱਕ ਵਾਪਸ ਨਹੀਂ ਮੁੜਦੀ, ਰਿਪੋਰਟ ਲਿਖਾਉਣ ਗਿਆ ਉਸ ਦਾ ਬਾਪ ਥਾਣੇ ਵਿੱਚ ਪੁਲਿਸ ਹੱਥੋਂ ਬੇਇੱਜ਼ਤ ਹੁੰਦਾ ਹੋਇਆ ਇਸ ਸਮਾਜ ਨੂੰ ਲਾਹਨਤਾਂ ਪਾਵੇਗਾ ਅਤੇ ਆਪਣੀ ਬੱਚੀ ਦੀ ਮੌਤ ਦੇ ਕਾਰਨਾਂ ਦੀ ਸਹੀ ਜਾਂਚ ਲਈ ਬੱਚੀ ਦੀ ਲਾਸ਼ ਨੂੰ ਸੜਕ ਉੱਤੇ ਰੱਖ ਕੇ ਧਰਨਾ ਦੇਣ ਲਈ ਮਜਬੂਰ ਹੋ ਜਾਵੇਗਾ। ਉਸ ਵੇਲੇ ਉਸ ਵਿੱਚ ਪਾਸ਼ ਦੀ ਰੂਹ ਦੀ ਆਮਦ ਹੋਣੀ ਲਾਜ਼ਮੀ ਹੈ। ਜਦੋਂ ਕੋਈ ਖਿਡਾਰੀ ਘਰ ਦੀਆਂ ਜ਼ਰੂਰਤਾਂ ਨੂੰ ਛਿੱਕੇ ਟੰਗ ਕੇ ਜ਼ਿਮੀਂਦਾਰਾਂ ਦੇ ਵੱਢਾਂ ਵਿੱਚੋਂ ਚੁਗੇ ਹੋਏ ਸਿੱਟਿਆਂ ਅਤੇ ਸਰਦਾਰਾਂ ਦੇ ਖੇਤਾਂ ਵਿੱਚੋਂ ਮਿਲੀ ਰੀੜੀ ਤੋਂ ਇਕੱਠੇ ਕੀਤੇ ਦਾਣਿਆਂ ਨੂੰ ਵੇਚ ਕੇ ਆਪਣੀ ਖੁਰਾਕ ਪੂਰੀ ਕਰਦਾ ਹੋਇਆ ਵੀ ਇਸ ਕਰਕੇ ਬਿਨਾਂ ਖਿਡਾਏ ਤੋਂ ਹੀ ਹਰਾ ਦਿੱਤਾ ਜਾਂਦਾ ਹੈ, ਕਿਉਂਕਿ ਮੰਚ ਉੱਤੇ ਉਸ ਦੀ ਕਲਾ ਨਾਲੋਂ ਜ਼ਿਆਦਾ ਉਸ ਦੀ ਜਾਤ ਅਤੇ ਗਰੀਬੀ ਨੂੰ ਪਰਖਿਆ ਜਾਂਦਾ ਹੈ, ਉਸ ਵਿੱਚ ਪਾਸ਼ ਦਾ ਆ ਜਾਣਾ ਕੋਈ ਅਨੋਖੀ ਗੱਲ ਨਹੀਂ। ਜਦੋਂ ਵੱਡੇ ਵੱਡੇ ਢਿੱਡ ਸ਼ਾਮਲਾਤਾਂ ਖਾ ਖਾ ਕੇ ਵੀ ਆਪਣੀਆਂ ਗੋਗੜਾਂ ਨਹੀਂ ਭਰਦੇ, ਤਾਂ ਸਰਕਾਰੀ ਠੇਕੇਦਾਰਾਂ ਨਾਲ ਮਿਲ ਕੇ ਉਹਨਾਂ ਪੁਲਾਂ ਅਤੇ ਹਸਪਤਾਲਾਂ ਦੇ ਠੇਕੇ ਲੈ ਕੇ ਘਟੀਆ ਚੂਨੇ ਅਤੇ ਸੀਮਟ ਕਰਕੇ ਲੱਖਾਂ ਹੀ ਲੋਕਾਂ ਦੀ ਮੌਤ ਨੂੰ ਹਾਦਸਾ ਦੱਸਣਗੇ, ਤੇ ਉਦੋਂ ਹੋ ਸਕਦਾ ਹੈ ਸਾਡੀ ਰੂਹ ਵਿੱਚ ਪਾਸ਼ ਦੀ ਰੂਹ ਪ੍ਰਵੇਸ਼ ਕਰ ਜਾਏ।
ਸਾਡੇ ਆਲੇ ਦੁਆਲੇ ਦੇ ਸਮਾਜ ਵਿੱਚ ਵਾਪਰ ਰਹੀਆਂ ਮੰਦਭਾਗੀਆਂ ਘਟਨਾਵਾਂ ਨੇ, ਜਿਨ੍ਹਾਂ ਨੇ ਆਪਣੇ ਵੱਲ ਕਿਸੇ ਦਾ ਧਿਆਨ ਖਿੱਚਦਿਆਂ ਹੋਇਆਂ ਉਹ ਆਵਾਜ਼ ਚੁੱਕਣ ਦੀ ਹਿੰਮਤ ਦਿੱਤੀ ਅਤੇ ਜੇਕਰ ਉਹ ਇਸ ਤਰ੍ਹਾਂ ਕਰ ਸਕਿਆ ਤਾਂ ਸਮਝਿਓ ਪਾਸ਼ ਹਾਲੇ ਮਰਿਆ ਨਹੀਂ, ਉਹ ਜਿੰਦਾ ਹੈ, ਸਾਡੇ ਹੀ ਕਿਸੇ ਵਿੱਚ ਜਿੰਦਾ ਹੈ। ਜੇ ਨਾ ਫ਼ਲਸਫ਼ੇ ਉੱਤੇ ਹੋਵੇ ਅਮਲ ਸਾਥੋਂ, ਜੇ ਨਾ ਫ਼ਲਸਫ਼ੇ ਉੱਤੇ ਹੋਵੇ ਅਮਲ ਸਾਥੋਂ, ਤੇ ਨਿਰੇ ਨਾਮ ਨੂੰ ਰਟੀ ਜਾਣਾ ਬੰਦਗੀ ਨਹੀਂ। ਇਕੱਲੇ ਸਰੀਰ ਦੇ ਮਰਿਆਂ ਨਾ ਮੌਤ ਹੁੰਦੀ, ਇਕੱਲੇ ਸਰੀਰ ਦੇ ਮਰਿਆਂ ਨਾ ਮੌਤ ਹੁੰਦੀ, ਤੇ ਸਿਰਫ਼ ਸਾਹਾਂ ਦਾ ਚੱਲਣਾ ਜ਼ਿੰਦਗੀ ਨਹੀਂ, ਤੇ ਸਿਰਫ਼ ਸਾਹਾਂ ਦਾ ਚੱਲਣਾ ਜ਼ਿੰਦਗੀ ਨਹੀਂ। ਜਿੰਦਾਬਾਦ ਦੋਸਤੋ, ਜਿੰਦਾਬਾਦ।